बीते दिन आस्ट्रेलिया दे बरिसबेन तो बेहद मंदभागी खबर सामने आई सबी का सुनहरी भविख लिया गया सी। पर किस्मत न कुछ होर ही मंजूर जिक्र योग है कि आस्ट्रेलिया च पंद्रह मार्च दो हजार पजी नरिसबेन नदी के दमनप्रीत मृतक लाश मिली सी। जिसकी जानकारी उन्डगेट पुलिस वालों उ रही उसकी भैन अमनदीप को दिखती गई दस दई की मृतक दमनप्रीत अजय कुबारा तीन परा है जिन्हों का परिवार मृतक दमनप्रीत विदेश मंत्रालय राज्य सभा मैंबर संत बलबीर गुहार लगाई संत सीचेवालखल मगरों दमनप्रीत लाश सुल्तानपुर जिथे रीति रिवाजा अनुसार उसका अंतिम संस्कार कर दिया गया इस मौके से तो परिवार का रो रो के बुरा हाल से

ਲਾੜਦਾ ਬੱਚਾ ਜਿਹੜਾ ਜਿਹਨਾਂ ਦੀ ਉਮਰ ਜਿਹੜੀ ਹੈ ਤਕਰੀਬਨ ਅਜੇ 24-25 ਸਾਲ ਸੀ ਦਮਨਪ੍ਰੀਤ ਸਿੰਘ ਜਿਹੜਾ ਆਸਟ੍ਰੇਲੀਆ ਦੇ ਵਿੱਚ ਪੱਕਾ ਹੋ ਚੁੱਕਿਆ ਸੀ ਤੇ ਪਿਛਲੇ ਦਿਨੀ ਜਿਹੜਾ ਉੱਥੇ ਪਾਣਾ ਵਾਪਰਿਆ ਉਹ ਬਹੁਤ ਹੀ ਅਕਾਇਤ ਐ ਸਹਿਸ ਸੀ ਤੇ ਜਿਹੜਾ ਉਹ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਿਆ ਬੱਚਾ ਦਮਨਪ੍ਰੀਤ ਸਿੰਘ ਮੈਂ ਜਿੱਥੇ ਇਹਨਾਂ ਦੇ ਪਰਿਵਾਰ ਦੇ ਨਾਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਗਹਿਰਾ ਦੁੱਖ ਪ੍ਰਗਟ ਕਰਨ ਵਾਸਤੇ ਪਹੁੰਚਿਆ ਤੇ ਜਿਹੜਾ ਇਹਨਾਂ ਨੂੰ ਇਹ ਜਿਹੜਾ ਦੁੱਖ ਹੈ ਉਹ ਜਿਹੜਾ ਬਹੁਤ ਹੀ ਕਹਿਣਾ ਹੀ ਸੌਖਾ ਹੁੰਦਾ ਜੰਮਣ ਮਰਨਾ ਹੁਕਮ ਹੈ ਪਾਣਾ ਆਵੇ ਜਾਏ ਗੁਰੂ ਸਾਹਿਬ ਕਿਰਪਾ ਕਰਨ ਦਮਨਪ੍ਰੀਤ ਸਿੰਘ ਨੂੰ ਆਪਣੇ ਚਰਨਾ ਚ ਨਵਾਸ ਬਖਸ਼ਣ ਤੇ ਪਰਿਵਾਰ ਚ ਸੁਖ ਸ਼ਾਂਤੀ ਪਾਣਾ ਮੰਨਣ ਦਾ ਬਲ ਬਖਸ਼ਣ ਗੁਰਦਾਨ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਹੁਤ ਬਿਆਨਤ ਨੇ ਤੇ ਨਾਲ ਹੀ ਜਿੱਥੇ ਮੈਂ ਪੰਜਾਬ ਸਰਕਾਰ ਤੇ ਜਿਹੜਾ ਹਿੰਦੁਸਤਾਨ ਦੀ ਸਰਕਾਰ ਕਿਉਂਕਿ ਇਹ ਮਾਮਲਾ ਵਿਦੇਸ਼ ਦਾ ਹੈ ਤੇ ਇਹਨਾਂ ਨੂੰ ਵੀ ਸ਼ੱਕ ਹੈ ਕਿ ਕਿਤੇ ਕੋਈ ਲੁੱਟ ਖੋ ਉਧਰ ਲੇ ਜਾਂ ਕਿਸੇ ਨੇ ਕੋਈ ਉਹਦਾ ਜਿਵੇਂ ਮਰਡਰ ਕੀਤਾ ਹੁੰਦਾ ਤੇ ਉਹ ਜਰੂਰ ਜਿਹੜੀ ਹੈ ਇਨਕੁਆਰੀ ਕਰਾ ਕੇ ਤੇ ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ ਹੈ ਕਿ ਕਿਸ ਸ਼ੱਕੀ ਹਾਲਾਤਾਂ ਦੇ ਵਿੱਚ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ ਕਈ ਵਾਰੀ ਉਧਰ ਵੀ ਇਹੋ ਜਿਹੇ ਹੁੰਦੇ ਨੇ ਬਹੁਤ ਹੀ ਜਿਹੜੇ ਲੁੱਟਖੋ ਵਾਲੇ ਤੇ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਇਹ ਹੋ ਸਕਦਾ ਤੇ ਗੁਰੂ ਸਾਹਿਬ ਕਿਰਪਾ ਕਰਨ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਮੈਂ ਜਿੱਥੇ ਬਾਬਾ ਜਗਜੀਤ ਸਿੰਘ ਜੀ ਤੇ ਇਹਨਾਂ ਦੇ ਸਾਰੇ ਪਰਿਵਾਰ ਦੇ ਨਾਲ ਜਿਹੜਾ ਹਮੇਸ਼ਾ ਪਹਿਲਾਂ ਵੀ ਤੇ ਅੱਗੇ ਵੀ ਇਹਨਾਂ ਦੇ ਨਾਲ ਖੜਾ ਸ਼ੋਮਨੀ ਪੰਥ ਅਕਾਲੀ ਬੁੱਢਾਦਲ ਤੇ ਨਾਲ ਇਹਨਾਂ ਦੇ ਹਮੇਸ਼ਾ ਜਿਹੜੇ ਹੈ ਹਰ ਦੁੱਖ ਸੋਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਆ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਜਿਹੜਾ ਬਾਣਾ ਮੰਦਨ ਦਾ ਬਲ ਬਖਸ਼ਣ ਸਾਨੂੰ ਵੀ ਜਿੱਥੇ ਬੁੱਢਾਦਲ ਨੂੰ ਵੀ ਉਹਦਾ ਬੱਚੇ ਦਾ ਜਿਹੜਾ ਇਸ ਦੁਨੀਆ ਤੋਂ ਚਲੇ ਜਾਣਾ ਬੇਵਕਤ ਜਿਹੜੀ ਮੌਤ ਹੈ ਉਹ ਬਹੁਤ ਹੀ ਦੁਖਦਾਈ ਹੈ ਤੇ ਬੱਚੇ ਅਜੇ ਜਿਹੜਾ ਅਸੀਂ ਬਚਾ ਵਿਆਹ ਆ ਵੀ ਨਹੀਂ ਸੀ ਗੁਰੂ ਸਾਹਿਬ ਕਿਰਪਾ ਕਰਨ ਇਹ ਹੁਣ ਅਰਦਾਸ ਬੇਨਤੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ